ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਹੈਡਲਾਈਨਸ ਦੇ ਨਾਲ। ਗੁਟਕਾ ਸਾਹਿਬ ਦੀਆਂ ਹੋ ਰਹੀਆਂ ਬੇਅਦਬੀਆਂ ਰੋਕਣ ਦੇ ਲਈ ਸਿੱਖ ਜਥੇਬੰਦੀਆਂ ਦੇ ਵੱਲੋਂ ਖਾਸ ਉਪਰਾਲਾ। ਦਰਬਾਰ ਸਾਹਿਬ ਦੇ ਨਜ਼ਦੀਕ ਮਾਰਕੀਟ ਦੇ ਵਿੱਚ ਦੁਕਾਨਦਾਰਾਂ ਨੂੰ ਸਿੱਖ ਰਹਿਤ ਦੇ ਅਨੁਸਾਰ ਹੀ ਪੋਥੀਆਂ ਵੇਚਣ ਦੀ ਕੀਤੀ ਅਪੀਲ। ਆਜ਼ਾਦੀ ਦਿਹਾੜੇ ਤੋਂ ਪਹਿਲਾਂ ਦਿੱਲੀ ਦੇ ਵਿੱਚ ਲੱਗੇ ਖਾਲਿਸਤਾਨੀ ਪੋਸਟਰ। ਅਰਸ਼ਦੀਪ ਡੱਲਾ, ਪਰਮਜੀਤ ਸਿੰਘ ਪੰਮਾ, ਰਣਜੀਤ ਸਿੰਘ ਤੇ ਗਜਿੰਦਰ ਸਿੰਘ ਪੰਜੋਲੀ ਦੇ ਲਗਾਏ ਗਏ ਪੋਸਟਰ, ਪੁਲਿਸ ਆਈ ਐਕਸ਼ਨ ਦੇ ਵਿੱਚ। ਆਈਏਐਸ ਅਫਸਰ ਦਾ ਫੇਕ WhatsApp account ਬਣਾ ਕੇ ਠੱਗੀ ਦੀ ਕੋਸ਼ਿਸ਼, ਡੀਸੀ ਦੇ ਵੱਲੋਂ ਸੋਸ਼ਲ ਮੀਡੀਆ ਤੇ ਜਾਣਕਾਰੀ ਦੇ ਲੋਕਾਂ ਨੂੰ ਕੀਤਾ ਗਿਆ ਸੁਚੇਤ। ਐਸਟੀਐਫ ਨੇ ਬਠਿੰਡਾ ਦੇ ਵਿੱਚ ਡਰੱਗ ਇੰਸਪੈਕਟਰ ਦੇ ਘਰ ਮਾਰਿਆ ਛਾਪਾ, ਦਸਤਾਵੇਜ਼ ਲਏ ਕਬਜ਼ੇ ਦੇ ਵਿੱਚ। ਮੋਹਾਲੀ ਐਸਟੀਐਫ ਕਰ ਰਹੀ ਮਾਮਲੇ ਦੀ ਜਾਂਚ। ਹਰਿਆਣਾ ਕੈਬਨਿਟ ਦੀ ਹੋਈ ਅਹਿਮ ਬੈਠਕ, ਕਈ ਫੈਸਲਿਆਂ ਤੇ ਲੱਗੀ ਮੋਹਰ, ਕਰਮਚਾਰੀ ਤੇ ਕਿਸਾਨਾਂ ਦੇ ਲਈ ਵੱਡੀ ਸੌਗਾਤ। ਅੰਬਾਲਾ ਦੇ ਸੈਕਟਰ 9 ਦੇ ਵਿੱਚ ਜ਼ਮੀਨ ਐਕਵਾਇਰ ਕਰਨ ਦੇ ਇੱਕ ਮਾਮਲੇ ਦੇ ਵਿੱਚ ਅਦਾਲਤ ਨੇ ਫੈਸਲਾ ਸੁਣਾਉਂਦਿਆਂ ਹੋਇਆਂ ਤਹਿਸੀਲਦਾਰ ਤੇ ਡੀਆਰਓ ਦੀਆਂ ਗੱਡੀਆਂ ਅਟੈਚ ਕਰ ਦਿੱਤੀਆਂ ਨੇ। ਦਰਅਸਲ ਕੋਰਟ ਦੇ ਵਿੱਚ ਮਹਿਲਾ ਨੇ ਜ਼ਮੀਨ ਐਕਵਾਇਰ ਹੋਣ ਤੋਂ ਬਾਅਦ ਪੈਸੇ ਦਾ ਵਿਆਜ ਨਾ ਦੇਣ ਦਾ ਮਾਮਲਾ ਦਰਜ ਕੀਤਾ ਸੀ, ਜਿਸ ਤੋਂ ਬਾਅਦ ਕਿ 2006 ਦੇ ਵਿੱਚ ਸੁਪਰੀਮ ਕੋਰਟ ਨੇ ਫੈਸਲਾ ਸੁਣਾਉਂਦਿਆਂ ਹੋਇਆਂ ਵਿਆਜ ਦੇਣ ਦੇ ਹੁਕਮ ਦਿੱਤੇ ਸਨ। ਪਰ ਹੁਣ ਇਹ ਮਾਮਲਾ ਲਗਾਤਾਰ ਚੱਲਦਾ ਆ ਰਿਹਾ ਹੈ ਤੇ ਅੰਬਾਲਾ ਸ਼ਹਿਰ ਦੇ ਸੈਕਟਰ 9 ਦੇ ਵਿੱਚ ਇਹ ਜ਼ਮੀਨ ਐਕਵਾਇਰ ਕਰਨ ਦੇ ਮਾਮਲੇ ਦੇ ਵਿੱਚ ਅਦਾਲਤ ਨੇ ਫੈਸਲਾ ਸੁਣਾ ਦਿੱਤਾ ਹੈ, ਜਿੱਥੇ ਤਹਿਸੀਲਦਾਰ ਤੇ ਡੀਆਰਓ ਦੀਆਂ ਗੱਡੀਆਂ ਵੀ ਅਟੈਚ ਕਰ ਦਿੱਤੀਆਂ ਨੇ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਇਹ ਮਾਮਲੇ 'ਚ ਫੈਸਲਾ ਆਇਆ ਹੈ ਤੇ ਡੀਆਰਓ ਤੇ ਤਹਿਸੀਲਦਾਰ ਦੀ ਗੱਡੀ ਅਟੈਚ ਕਰਵਾ ਕੇ ਕੋਰਟ ਨੇ ਕਸਟਡੀ ਦੇ ਵਿੱਚ ਲੈ ਲਈ ਹੈ।
सिंह दानीपुर एडवोकेट, पूर्व अध्यक्ष जिला बार एसोसिएशन अम्बाला। आज हमने माननीय श्री राजन वालिया जी, एडिशनल सेशन जज के आदेशों के अनुसार डीआरओ साहब और तहसीलदार साहब अम्बाला की जो गाड़ी अटैच की हुई है, उसको अपने कस्टडी में ले लिया है और माननीय जुडिशियल कॉम्प्लेक्स में इसको जब तक पेमेंट नहीं देंगे हुड्डा, तब तक इसको अटैच किया है। इसके पीछे मामला ये है कि हरियाणा सरकार द्वारा हुड्डा में जो सेक्टर 9 बना हुआ है, उसकी हमने माननीय सुप्रीम कोर्ट से अपील करके हमारा लाखों रुपया हुड्डा ने और हरियाणा सरकार ने देना है। हमने कई सालों से केस लड़ रहे हैं, लेकिन उसके बावजूद भी अब तक हुड्डा ने और हरियाणा सरकार ने वादियों को पेमेंट नहीं दिया है। ये मामला जंडली मौजे का है। अजमेर कौर, जिसकी अब डेथ हो गई है, उसका लड़का राजेश कुमार और उसका जो दूसरा लड़का है विकास, कई सालों से मुकदमा लड़ रहे हैं और अब तक लगभग 25-30 लाख रुपए सरकार ने देना है। हमारी तो गुजारिश यही थी बार बार कोर्ट से कि सरकार की गाड़ियों को अटैच किया जाए ताकि हमारे वादियों को पेमेंट दी जा सके और उनको इंसाफ मिल सके। आज हमारा मेन मुद्दा ये था, हम सुबह से, क्योंकि माननीय अदालत ने कई दिनों से कुर्की के अटैचमेंट के ऑर्डर किए हुए थे, लेकिन डीआरओ साहब सुबह भी गाड़ी लेकर चले गए थे, लेकिन हमारे जो वेलफ साहब है उसको सख्त आदेश ये दिए हुए थे कि किसी भी तरीके से गाड़ियों को लेकर के आओ ताकि हम इसको अटैच कर सकें और वादी की पेमेंट दिला सकें।
ਅੱਜਕੱਲ੍ਹ ਸਾਈਬਰ ਠੱਗੀਆਂ ਦੇ ਮਾਮਲੇ ਵੱਧਦੇ ਹੋਏ ਨਜ਼ਰ ਆ ਰਹੇ ਨੇ ਤੇ ਇਸੇ ਵਿਚਾਲੇ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਆਈਏਐਸ ਅਫਸਰ ਦੇ ਨਾਂ ਤੇ ਫੇਕ WhatsApp ਦਾ ਅਕਾਊਂਟ ਬਣਾਇਆ ਗਿਆ ਤੇ ਇੰਨਾ ਹੀ ਨਹੀਂ, ਕਈ ਹੋਰ ਅਧਿਕਾਰੀਆਂ ਨੂੰ ਇਸੇ ਅਕਾਊਂਟ ਤੋਂ ਮੈਸੇਜ ਭੇਜੇ ਗਏ ਨੇ ਤੇ ਇਸ ਦੇ ਨਾਲ ਹੀ ਇਹ ਦੱਸਿਆ ਜਾ ਰਿਹਾ ਹੈ ਕਿ ਮੈਸੇਜ ਭੇਜਣ ਵਾਲੇ ਦਾ ਇਰਾਦਾ ਸ਼ਾਇਦ ਕਿਸੇ ਅਧਿਕਾਰੀ ਨੂੰ ਜਾਂ ਕਿਸੇ ਵਿਅਕਤੀ ਨੂੰ ਠੱਗਣ ਦਾ ਹੋ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਜ਼ਿਲ੍ਹਾ ਫਾਜ਼ਿਲਕਾ ਦੇ ਡੀਸੀ ਸੇਨੂ ਦੁੱਗਲ, ਜਿਨ੍ਹਾਂ ਦੇ ਨਾਂ ਤੇ ਫੇਕ WhatsApp account ਬਣਾਇਆ ਜਾਂਦਾ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਲੋਕਾਂ ਨੂੰ ਜਾਣਕਾਰੀ ਦਿੱਤੀ ਗਈ ਹੈ। ਡੀਸੀ ਦਾ ਕਹਿਣਾ ਹੈ ਕਿ ਇਹ ਫੇਕ ਅਕਾਊਂਟ ਜੋ ਕਿ ਉਹਨਾਂ ਦੇ ਨਾਂ ਤੇ ਬਣਾਇਆ ਗਿਆ, ਤਾਂ ਉਹਨਾਂ ਲੋਕਾਂ ਨੂੰ ਸੁਚੇਤ ਰਹਿਣ ਦੇ ਲਈ ਕਿਹਾ। ਹਾਲਾਂਕਿ ਇਸ ਬਾਰੇ ਐਸਐਸਪੀ ਨੂੰ ਵੀ ਸ਼ਿਕਾਇਤ ਦਿੱਤੀ ਗਈ ਹੈ।
ਤੁਹਾਡੀ ਕੋਈ ਫਰਜ਼ੀ ਕਾਲ ਤੁਹਾਡੇ ਨੰਬਰ ਤੋਂ ਗਈ ਗਈ ਹੈ, ਕੀ ਮਾਮਲਾ ਕੀ ਹੈ ਜੀ ਉਹ?
ਕਿਸੇ ਨੇ ਮੇਰੀ ਫੋਟੋ ਲੈ ਕੇ ਫੇਕ ਆਈਡੀ ਕ੍ਰੀਏਟ ਕਰਕੇ WhatsApp number ਤੇ ਮੇਰੇ ਹੀ ਸਟਾਫ ਦੇ, SDM ਦੇ ਸਟਾਫ ਨੂੰ ਉਹਨਾਂ ਨੂੰ ਮੈਸੇਜ ਕੀਤਾ ਹੈ। ਮੈਸੇਜ ਕਰਕੇ, ਚੈਟਿੰਗ ਕਰਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਉਹ ਉਹਨਾਂ ਤੋਂ ਕੋਈ ਪੈਸੇ ਉਗਲਵਾ ਸਕਣ। ਤੇ ਜਿਸ ਤਰ੍ਹਾਂ ਹੀ ਮੇਰੇ ਧਿਆਨ 'ਚ ਆਇਆ, ਮੈਂ ਨਾਲ ਦੀ ਨਾਲ ਆਪਣੇ ਸਾਰੇ ਸਟਾਫ ਨੂੰ, ਸਾਰੇ ਗਰੁੱਪਸ 'ਚ, ਸਾਰੀ ਜਗ੍ਹਾ ਆਗਾਹ ਕਰਤਾ ਕਿ somebody has created my fake ID। Fake ID ਨਾਲ ਉਹਨਾਂ ਨੇ ਬਣਾਇਆ, ਨੰਬਰ ਬਣਾਇਆ, ਤਾਂ ਕੋਈ ਵੀ ਰਿਸਪੌਂਡ ਨਹੀਂ ਕਰੂਗਾ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ ਇਹਨਾਂ ਖਿਲਾਫ?
ਅਸੀਂ ਐਸਐਸਪੀ ਨੂੰ ਮੈਂ ਲਿਖ ਕੇ ਦਿੱਤਾ, ਉਹਨਾਂ ਦੇ ਸਾਈਬਰ ਕ੍ਰਾਈਮ ਦੇ ਉਸ 'ਚ ਲਿਖ ਕੇ ਦਿੱਤਾ ਕਿ ਕੰਪਲੇਂਟ ਦਰਜ ਕਰਤੀ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ।
ਮੈਡਮ, ਪਤਾ ਲੱਗਿਆ ਕਿੰਨੇ ਕੁ ਅਧਿਕਾਰੀਆਂ ਨੂੰ ਕਾਲ ਕੀਤੀ ਗਈ ਹੈ?
ਦੋ ਤਿੰਨ ਦਾ ਪਤਾ ਲੱਗਿਆ ਸੀ, ਜਿਨ੍ਹਾਂ ਨੇ ਇਮੀਡੀਏਟਲੀ ਮੇਰੇ ਪੀਏ ਨੂੰ ਕਿਹਾ ਔਰ ਮੈਂ ਨਾਲ ਦੀ ਨਾਲ ਇਮੀਡੀਏਟਲੀ ਸਾਰੀ ਜਗ੍ਹਾ ਮੈਸੇਜ ਲਗਾਤਾ ਕਿ ਨਾਟ ਟੂ ਰਿਸਪੌਂਡ ਟੂ this.
ਠੀਕ ਹੈ ਜੀ, ਧੰਨਵਾਦ।
ਐਸਟੀਐਫ ਦੇ ਵੱਲੋਂ ਬਠਿੰਡਾ ਦੇ ਵਿੱਚ ਰੇਡ ਕੀਤੀ ਗਈ ਹੈ। ਦਰਅਸਲ ਐਸਟੀਐਫ ਨੇ ਡਰੱਗ ਇੰਸਪੈਕਟਰ ਦੇ ਘਰ ਦੇ ਵਿੱਚ ਛਾਪਾ ਮਾਰਿਆ ਤੇ ਰੇਡ ਦੇ ਦੌਰਾਨ ਕਈ ਦਸਤਾਵੇਜ਼ ਟੀਮ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਗਏ ਨੇ। ਰੇਡ ਟੀਮ ਦੇ ਇੰਚਾਰਜ ਡੀਐਸਪੀ ਪਰਮਜੀਤ ਸਿੰਘ ਨੇ ਦੱਸਿਆ ਹੈ ਕਿ ਇੱਕ ਦਰਜ ਮਾਮਲੇ ਦੇ ਵਿੱਚ ਜਾਂਚ ਦੇ ਦੌਰਾਨ ਇਹ ਰੇਡ ਕੀਤੀ ਗਈ ਹੈ। ਮਾਮਲੇ ਦੀ ਜਾਂਚ ਐਸਟੀਐਫ ਮੋਹਾਲੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਡਰੱਗ ਇੰਸਪੈਕਟਰ ਦੇ ਜੱਦੀ ਘਰ ਮੋੜ ਮੰਡੀ ਵਿਖੇ ਛਾਪਾ ਮਾਰਿਆ ਗਿਆ ਹੈ, ਜਿਸ ਦੌਰਾਨ ਕਿ ਦਸਤਾਵੇਜ਼ ਜਿਹੜੇ ਟੀਮ ਦੇ ਵੱਲੋਂ ਕਬਜ਼ੇ ਦੇ ਵਿੱਚ ਲਏ ਗਏ ਨੇ।
ਸਰ, ਕੀ ਤੁਸੀਂ ਅੱਜ ਪਹੁੰਚੇ ਹੋ, ਕੀ ਮਾਮਲਾ ਜੀ?
ਨਹੀਂ, ਕੁਛ ਨਹੀਂ ਹੈ, ਕੋਈ FIR lodge ਹੋਈ, ਉਹਦੀ ਇਨਵੈਸਟੀਗੇਸ਼ਨ ਦੇ ਰਿਗਾਰਡਿੰਗ ਆਏ।
ਅੱਛਾ, ਕੌਣ ਨੇ ਜੀ ਇਹ ਸ਼ਖਸ ਜਿਨ੍ਹਾਂ ਦੇ ਘਰ ਆਏ ਹੋ ਤੁਸੀਂ?
ਨਹੀਂ, ਸ਼ੀਸ਼ਮ ਮਿੱਤਲ ਨੇ।
ਅੱਛਾ, ਕਿਹੜੇ ਡਿਪਾਰਟਮੈਂਟ ਤੋਂ ਨੇ?
ਡਰੱਗ ਇੰਸਪੈਕਟਰ ਨੇ।
ਡਰੱਗ ਦੇ ਇੰਸਪੈਕਟਰ ਨੇ।
FIR ਕੀ
ਨਹੀਂ, ਉਹ ਡਿਟੇਲ ਵਗੈਰਾ ਜਿਹੜੇ ਇਨਵੈਸਟੀਗੇਸ਼ਨ, ਕਿਉਂਕਿ ਸਾਡੇ ਕੋਲ ਇਨਵੈਸਟੀਗੇਸ਼ਨ ਨਹੀਂ, ਅਸੀਂ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੀ ਹਾਂ।
ਠੀਕ ਹੈ ਜੀ।
ਹਾਂਜੀ, ਉਹ ਤੁਹਾਨੂੰ ਆਈਓ
ਕਿੱਥੇ ਕਿੱਥੇ ਰੇਡ ਕੀਤੀ ਹੈ ਇਹਨਾਂ ਦੇ ਜੀ ਆਖੀ ਮੋੜ ਤੇ ਇੱਥੇ ਕਿੱਥੇ ਕਿੱਥੇ ਕੀਤੀ ਹੈ?
ਨਹੀਂ, ਉਹ ਮੈਨੂੰ ਨਹੀਂ ਪਤਾ ਹੈਗਾ ਜੀ। ਸਾਡੇ ਕੋਲ ਸਿੰਪਲੀ ਇਹ ਸੀ ਵੀ ਇੱਥੇ ਸਰਚ ਕਰ ਆ ਕੇ ਚੈੱਕ ਕਰਨਾ।
ਘਰ ਆ ਕੇ ਲੋੜ ਕੀ ਪੈ ਗਈ ਹੈ ਚੈੱਕ ਕਰਨ ਦੀ? ਇਹਨੂੰ ਬੁਲਾਇਆ ਵੀ ਜਾ ਸਕਦਾ ਕੋਈ ਇੱਦਾਂ ਕੋਈ ਇਨਵੈਸਟੀਗੇਸ਼ਨ?
ਨਹੀਂ, ਚੈਕਿੰਗ ਕਰਨੀ ਸੀ, ਕਰਦੀ ਹਦਾਇਤ ਆ, ਠੀਕ ਹੈ ਨਾ, ਜੋ ਆਈਓ ਵੱਲੋਂ ਹਦਾਇਤ ਆਉਂਦੀਆਂ ਨੇ ਸਾਰੀਆਂ
ਸਰ
ਕੁਝ ਮਿਲਿਆ ਸਰ, ਕੁਝ ਸ਼ੱਕੀ?
ਕਰ ਰਹੇ।
ਕੋਈ
ਨਹੀਂ, ਸ਼ੱਕੀ ਕੋਈ ਚੀਜ਼ਾਂ, ਡਾਕੂਮੈਂਟਸ ਵਗੈਰਾ ਨੇ, ਚੈੱਕ ਕਰ ਰਹੇ।
ਇਹ ਕਿੱਥੇ ਲੱਗਿਆ ਜੀ ਇਸ ਟਾਈਮ ਜੀ ਇਹ?
ਪੋਸਟਿੰਗ ਇਹਦੀ ਫਾਜ਼ਿਲਕਾ ਦੱਸ ਰਹੇ ਨੇ। ਹਾਂਜੀ,
ਸਰ, ਗੱਲ ਕਰੀਏ ਕੁਛ ਤੁਹਾਡੇ ਵੱਲੋਂ ਕੋਈ ਸੀਲ ਵੀ ਕੀਤਾ ਗਿਆ ਕੁਛ ਜਾਂ ਕੋਈ ਡਾਕੂਮੈਂਟਸ ਲੈ ਗਏ ਹੋਣ?
ਉਹ ਡਾਕੂਮੈਂਟਸ ਚੈੱਕ ਕਰ ਰਹੇ ਨੇ, ਉਹੀ ਡਾਕੂਮੈਂਟ ਹੀ ਚੈੱਕ ਕਰ ਰਹੇ, ਕੋਈ ਸਿੰਪਲੀ ਹੋਰ ਕੁਝ ਨਹੀਂ ਹੈਗਾ ਇੱਥੇ, ਕੋਈ ਇਹੋ ਜਿਹੀ ਕੋਈ ਚੀਜ਼ ਹੋਰ ਇਹੋ ਜਿਹੀ ਨਹੀਂ ਹੈਗੀ।
ਅੱਛਾ, ਠੀਕ ਹੈ ਜੀ।
ਹਾਂਜੀ,
ਕਿੰਨੀ ਟੀਮਾਂ ਦੀ ਰੇਡ ਕਰ ਰਹੇ?
ਮੈਨੂੰ ਪਤਾ ਨਹੀਂ ਹੈ, ਮੈਂ ਤੁਹਾਨੂੰ ਸੇ ਇਨਵੈਸਟੀਗੇਸ਼ਨ ਮੇਰੇ ਵੱਲੋਂ ਨਹੀਂ ਕੀਤੀ ਜਾ ਰਹੀ ਗੀ।
ਠੀਕ ਹੈ ਜੀ।
ਮੈਨੂੰ ਇੱਕ ਹਦਾਇਤ ਹੋਈ ਹੈ ਇਨਵੈਸਟੀਗੇਟਿੰਗ ਅਫਸਰ ਵੱਲੋਂ, ਉਹਦੀ ਪਾਲਣਾ ਕਰਦੇ ਹੋਏ ਅਸੀਂ ਕਾਰਵਾਈ ਕਰ ਰਹੇ।
ਹਰਿਆਣਾ ਕੈਬਨਿਟ ਦੀ ਅਹਿਮ ਬੈਠਕ ਹੋਈ ਹੈ, ਜਿਸ ਦੌਰਾਨ ਕਿ ਕਈ ਵੱਡੇ ਫੈਸਲਿਆਂ ਤੇ ਮੋਹਰ ਲਗਾਈ ਗਈ ਹੈ। ਤਾਂ ਸੀਐਮ ਨਾਇਬ ਸੈਣੀ ਦੇ ਵੱਲੋਂ ਵੱਡੇ ਐਲਾਨ ਕੀਤੇ ਗਏ ਨੇ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੀਆਂ ਫਸਲਾਂ ਐਮਐਸਪੀ ਤੇ ਖਰੀਦਣ ਨੂੰ ਲੈ ਕੇ ਤੇ ਅਬਿਆਣਾ ਖਤਮ ਕਰਨ ਦਾ ਫੈਸਲਾ ਪਹਿਲਾਂ ਹੀ ਲੈ ਲਿਆ ਗਿਆ। ਇਸ ਵਾਰ ਘੱਟ ਬਰਸਾਤ ਹੋਈ ਹੈ, ਜਿਸ ਦੇ ਚੱਲਦਿਆਂ ਕਿਸਾਨਾਂ ਦੇ ਖਰਚੇ ਵੀ ਵਧੇ ਨੇ। ਇਸ ਦੇ ਲਈ ਕੈਬਨਿਟ ਦੀ ਬੈਠਕ ਦੇ ਵਿੱਚ ਚਾਲੂ ਖਰੀਫ ਦੀਆਂ ਫਸਲਾਂ ਦਾ ਬੋਨਸ ਦਿੱਤਾ ਜਾਣਾ ਤੇ ਪ੍ਰਤੀ ਏਕੜ 2000 ਰੁਪਏ ਦਾ ਬੋਨਸ ਮਿਲੇਗਾ। ਇਸ ਦੇ ਨਾਲ ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ 15 ਅਗਸਤ ਤੱਕ ਕਿਸਾਨ ਆਪਣੀਆਂ ਫਸਲਾਂ ਦਾ ਪੰਜੀਕਰਨ ਪੋਰਟਲ ਤੇ ਕਰਵਾ ਲੈਣ। ਇਸ ਦੇ ਨਾਲ ਸੀਐਮ ਨਾਇਬ ਸੈਣੀ ਨੇ ਵੱਡੀ ਜਾਣਕਾਰੀ ਦਿੱਤੀ ਹੈ ਕਿ ਕੱਚੇ ਕਰਮਚਾਰੀਆਂ ਨੂੰ ਇੱਕ ਐਕਟ ਲਿਆ ਕੇ ਉਹਨਾਂ ਦੀ ਸੇਵਾ ਨੂੰ ਸੁਰੱਖਿਅਤ ਕਰਨ ਦਾ ਫੈਸਲਾ ਲਿਆ ਗਿਆ, ਜਿਸ ਦੇ ਨਾਲ ਆਊਟਸੋਰਸ ਤੇ HKRN ਦੇ ਤਹਿਤ ਲੱਗੇ 1,20,000 ਕਰਮਚਾਰੀਆਂ ਨੂੰ ਇਸ ਦਾ ਫਾਇਦਾ ਹੋਣ ਵਾਲਾ ਹੈ। 50,000 ਰੁਪਏ ਤੋਂ ਵੱਧ ਤਨਖਾਹ ਲੈਣ ਵਾਲੇ ਕਰਮਚਾਰੀ ਹਾਲਾਂਕਿ ਇਸ ਪਾਲਿਸੀ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਜਿਨ੍ਹਾਂ ਕਰਮਚਾਰੀਆਂ ਨੂੰ 5 ਸਾਲ ਜਾਂ ਫਿਰ ਇਸ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਤਾਂ ਉਹਨਾਂ ਨੂੰ ਘੱਟੋ ਘੱਟ ਪੇ ਸਕੇਲ ਦਾ 5% ਭੱਤਾ ਦਿੱਤਾ ਜਾਵੇਗਾ ਤੇ ਇਸੇ ਤਰ੍ਹਾਂ ਦੇ ਨਾਲ 8 ਸਾਲ ਵਾਲੇ ਕਰਮਚਾਰੀਆਂ ਨੂੰ ਘੱਟੋ ਘੱਟ ਪੇ ਸਕੇਲ ਦਾ 10% ਜ਼ਿਆਦਾ ਭੱਤਾ ਮਿਲੇਗਾ। ਤੇ ਇਸ ਦੇ ਨਾਲ ਜਾਣਕਾਰੀ ਦਿੱਤੀ ਗਈ ਹੈ ਕਿ ਜਿਨ੍ਹਾਂ ਨੇ ਜ਼ਿਆਦਾ ਸਮਾਂ ਨੌਕਰੀ ਕੀਤੀ ਹੈ, ਉਹਨਾਂ ਨੂੰ ਘੱਟੋ ਘੱਟ ਪੇ ਸਕੇਲ ਦਾ 15% ਅਧਿਕ ਭੱਤਾ ਦਿੱਤਾ ਜਾਵੇਗਾ, ਯਾਨੀ ਕਿ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇਗਾ।
मैं हरियाणा प्रदेश के सभी आदरणीय किसानों को ये अपील करना चाहूंगा कि वो 15 अगस्त तक वो अपने फसल का जो भी उन्होंने फसल जहां पर बोई है या खड़ी है उसका रजिस्ट्रेशन करा दें। अगर मेरा किसान 1 एकड़ या उससे कम की जमीन उसके पास है, उसको भी हम 2000 रुपये देने का काम बोनस के रूप में करेंगे। ये हमारी कैबिनेट ने आज निर्णय किया है। मैं सभी किसान भाइयों से आज अपील करना चाहूंगा हरियाणा प्रदेश के कि मेरी फसल मेरा ब्यौरा पोर्टल के ऊपर वो अपनी अपनी फसल का रजिस्ट्रेशन पंजीकरण करा लें, ताकि उनके खाते के अंदर हम ये राशि भेज सकें, जो 2000 रुपए का बोनस देने का निर्णय हमने किया है। और इसका मेरे हरियाणा प्रदेश के किसानों को एक बड़ा लाभ मिलेगा और ये बोनस प्रति एकड़ 2000 रुपए देने का निर्णय हमारी सरकार ने किया। सभी प्रकार के खरीफ की सभी फसलों का, जितनी हॉर्टिकल्चर भी, मैंने कहा है कि फल फूल सब्जी उसके अंदर सभी प्रकार की फसलों का वो रजिस्ट्रेशन कराएंगे तो प्रति एकड़ के हिसाब से 2000 रुपए देने का काम वो हम शीघ्र ही उसका करेंगे, क्योंकि बारिश कम हुई है और उस बारिश कम होने के कारण से हमने ये निर्णय लिया है। मैंने कहा है कि मैं एक गरीब किसान का बेटा हूं और गरीब किसान के उस पीड़ा के बारे में मुझे मालूम है, ताकि उन तक हम ये सीधा सुविधा पहुंचा सके, उनका खर्चा कम हो सके, उसको लेकर के हमारी सरकार ने निर्णय किया है।
एक एकड़ से कितना कम वाली है?
अगर एक एकड़ से भी कम किसी किसान के पास भूमि है उसको भी 2000 रुपए देंगे। नहीं, अगर कोई रह गया तो वो अपना पंजीकरण करा लें, उसको लेकर के हमने आज आप लोगों से अपील की। और एक बड़ा निर्णय ये हमारी कैबिनेट ने आज लिया है, कर्मचारियों के हित में उनको सुरक्षित करने के लिए मंत्रिमंडल ने ये ऐतिहासिक फैसला आज लिया है। ये आज प्रस्ताव आया है, आज एक्ट के माध्यम से प्रस्ताव को हमने पारित किया है। इसके लिए मैं बताना चाहूंगा कि प्रदेश के विभिन्न विभागों में कार्यरत सभी अनुबंधित कर्मचारियों सहित हरियाणा कौशल रोजगार निगम के तहत कार्यरत सभी अनुबंधित कर्मचारियों की सेवाएं सेवानिवृत्ति के अवधि तक सुरक्षित करने का, चाहे वो आउटसोर्सिंग है और चाहे वो HKRN के माध्यम से है, ऐसे सब कर्मचारियों को जिसका हरियाणा प्रदेश के अंदर लगभग 1,20,000 कर्मचारियों को सुरक्षित करने का निर्णय आज एक एक्ट के माध्यम से हमारी कैबिनेट ने लिया है। इसके लिए मैं सभी कर्मचारियों को बधाई भी देता हूं, शुभकामनाएं भी देता हूं, क्योंकि ये सरकार लगातार उनके हित के लिए मजबूती से काम कर रही है।
ਆਜ਼ਾਦੀ ਦਿਹਾੜੇ ਤੋਂ ਪਹਿਲੇ ਦਿੱਲੀ ਦੇ ਵਿੱਚ ਖਾਲਿਸਤਾਨ ਦੇ ਪੋਸਟਰ ਲਗਾਏ ਗਏ ਨੇ। ਦਰਅਸਲ ਪੋਸਟਰ ਦੇ ਵਿੱਚ ਅਰਸ਼ਦੀਪ ਡੱਲਾ, ਪਰਮਜੀਤ ਸਿੰਘ ਪੰਮਾ, ਇਸ ਦੇ ਨਾਲ ਰਣਜੀਤ ਸਿੰਘ ਤੇ ਗਜੇਂਦਰ ਸਿੰਘ ਪੰਜੋਲੀ ਦੇ ਜਿਹੜੇ ਪੋਸਟਰ ਨੇ ਉਹ ਲਗਾਏ ਜਾਂਦੇ ਨੇ ਤੇ ਇਸ ਦੇ ਨਾਲ ਹੀ ਲਿਖਿਆ ਗਿਆ ਹੈ ਕਿ ਜਾਣਕਾਰੀ ਦੇਣ ਵਾਲੇ ਨੂੰ ਇਨਾਮ ਵੀ ਦਿੱਤਾ ਜਾਵੇਗਾ। ਤਾਂ ਦੱਸ ਦਈਏ ਕਿ ਪਿਛਲੇ ਕਈ ਮਹੀਨਿਆਂ ਤੋਂ ਅਰਸ਼ ਡੱਲਾ ਦੇਸ਼ ਦੇ ਵਿੱਚ ਕਈ ਤਰ੍ਹਾਂ ਦੀਆਂ ਅੱਤਵਾਦੀ ਤੇ ਗੈਂਗਸਟਰ ਨੈਕਸਸ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਚੁੱਕਿਆ। ਤੇ ਹੁਣ 15 ਅਗਸਤ ਦੇ ਮੱਦੇਨਜ਼ਰ ਜਿੱਥੇ ਪੁਲਿਸ ਪ੍ਰਸ਼ਾਸਨ ਮੁਸਤੈਦ ਨਜ਼ਰ ਆ ਰਿਹਾ ਹੈ, ਤਾਂ ਦਿੱਲੀ ਦੇ ਵਿੱਚ ਜਦ ਦੇ ਖਾਲਿਸਤਾਨੀ ਸਮਰਥਨ ਦੇ ਵਿੱਚ ਪੋਸਟਰ ਲਗਾਏ ਗਏ ਨੇ, ਤਾਂ ਉਸ ਤੋਂ ਬਾਅਦ ਹੁਣ ਪੁਲਿਸ ਪ੍ਰਸ਼ਾਸਨ ਵੀ ਐਕਸ਼ਨ ਦੇ ਵਿੱਚ ਵਿਖਾਈ ਦੇ ਰਿਹਾ ਹੈ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਤੇ ਐਲਪੀਯੂ ਦੇ ਚਾਂਸਲਰ ਅਸ਼ੋਕ ਮਿੱਤਲ, ਜਿਨ੍ਹਾਂ ਨੇ ਵਿਨੇਸ਼ ਫੋਗਾਟ ਨੂੰ ਲੈ ਕੇ ਅਹਿਮ ਐਲਾਨ ਕਰ ਦਿੱਤਾ ਹੈ। ਦਰਅਸਲ ਉਹਨਾਂ ਦਾ ਕਹਿਣਾ ਹੈ ਕਿ ਵਿਨੇਸ਼ ਉਹਨਾਂ ਦੀ ਯੂਨੀਵਰਸਿਟੀ ਦੀ ਸਟੂਡੈਂਟ ਹੈ ਤੇ ਜਿਵੇਂ ਬਾਕੀ ਤਗਮਾ ਲੈ ਕੇ ਆਉਣ ਵਾਲਿਆਂ ਨੂੰ ਇਨਾਮ ਮਿਲਦਾ ਹੈ, ਉਸੇ ਤਰ੍ਹਾਂ ਦੇ ਨਾਲ ਵਿਨੇਸ਼ ਫੋਗਾਟ ਨੂੰ ਵੀ ਇਨਾਮ ਦਿੱਤਾ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਸਿਲਵਰ ਮੈਡਲ ਦੇ ਹਿਸਾਬ ਦੇ ਨਾਲ 25 ਲੱਖ ਦਾ ਇਨਾਮ ਤੇ ਪੂਰਾ ਸਨਮਾਨ ਕੀਤਾ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਦੁੱਖ ਜ਼ਰੂਰ ਰਹੇਗਾ ਕਿ ਜੋ ਖਿਡਾਰੀ ਦੇਸ਼ ਦੇ ਲਈ ਗੋਲਡ ਲੈ ਕੇ ਆ ਸਕਦੀ ਹੈ, ਉਸ ਦੇ ਲਈ ਮਲਾਲ ਉਹਨਾਂ ਦੇ ਦਿਲ ਦੇ ਵਿੱਚ ਹਮੇਸ਼ਾ ਰਹਿਣ ਵਾਲਾ ਹੈ।
ਮੈਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਕਵਾਂਗਾ। ਬਹੁਤ ਬਹੁਤ ਧੰਨਵਾਦ ਤੁਸੀਂ ਆਏ। ਵਿਨੇਸ਼ ਫੋਗਾਟ ਜਿਹੜੀ ਐਲਪੀਯੂ ਦੀ ਵਿਦਿਆਰਥੀ ਹੈਗੀ, ਉਹ ਜਿਹਨੇ ਓਲੰਪਿਕ ਦੇ ਵਿੱਚ ਦੇਸ਼ ਲਈ ਸਿਲਵਰ ਮੈਡਲ ਸਾਡੇ ਮੁਤਾਬਿਕ ਜਿੱਤ ਲਿਆ ਸੀ ਔਰ ਉਹ ਗੋਲਡ ਮੈਡਲ ਲਈ ਫਾਈਟ ਕਰ ਰਹੀ ਸੀ, ਕਰਨ ਜਾ ਰਹੀ ਸੀ, ਪਰ ਵਿਚਕਾਰ ਉਹਨੂੰ ਇਹ ਕਹਿਤਾ ਜੀ ਤੇਰਾ ਜਿਹੜਾ ਵਜਨ ਹੈਗਾ 100 ਗ੍ਰਾਮ ਜ਼ਿਆਦਾ ਹੈ, ਤੇ ਉਹਨੂੰ ਬਾਹਰ ਕੱਢ ਦਿੱਤਾ ਗਿਆ ਉਸ ਗੇਮ ਦੇ ਵਿੱਚੋਂ, ਉਸ ਸਪਰਧਾ ਦੇ ਵਿੱਚੋਂ, ਜਿਹਦੇ ਨਾਲ ਸਾਡੇ ਸਾਰੇ ਭਾਰਤੀਆਂ ਦੇ ਦਿਲ ਟੁੱਟੇ ਹੈਗੇ ਨੇ। ਸਾਰਿਆਂ ਨੂੰ ਅਸੀਂ ਲੱਗ ਰਿਹਾ ਹੈਗਾ ਕਿ ਇਹ ਜਿਹੜਾ ਉਹਦੇ ਨਾਲ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ। ਈਵਨ ਭਾਰਤ ਦੇ ਮਾਨਯ ਪ੍ਰਧਾਨ ਮੰਤਰੀ ਜੀ ਨੇ ਵੀ ਟਵੀਟ ਕੀਤਾ ਤੇ ਉਹਨੂੰ ਕਿਹਾ ਤੂੰ ਚੈਂਪੀਅਨ ਹੈਗੀ, ਤੂੰ ਫਾਈਟਰ ਹੈਗੀ, ਤੂੰ ਦੇਸ਼ ਦੇ ਸਾਰੇ ਬੱਚਿਆਂ ਲਈ ਇਨਸਪੀਰੇਸ਼ਨ ਹੈਗੀ। ਪੂਰਾ ਦੇਸ਼ ਇਹੀ ਮਹਿਸੂਸ ਕਰ ਰਿਹਾ ਹੈਗਾ ਕਿ ਵਿਨੇਸ਼ ਫੋਗਾਟ ਇੱਕ ਚੈਂਪੀਅਨ ਹੈ, ਇੱਕ ਫਾਈਟਰ ਹੈ, ਇੱਕ ਇਨਸਪੀਰੇਸ਼ਨ ਹੈ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਵੀ ਅਸੀਂ ਸਾਰੇ ਇਹੀ ਮਹਿਸੂਸ ਕਰਦੇ ਹੈਗੇ ਤੇ ਅਸੀਂ ਉਹਦੇ ਨਾਲ ਖੜੇ ਹੈਗੇ, ਪੂਰਾ ਦੇਸ਼ ਉਹਦੇ ਨਾਲ ਖੜਾ ਹੈਗਾ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਜਿਹੜਾ ਬੱਚਾ ਗੋਲਡ ਮੈਡਲ ਜਿੱਤਦਾ ਉਹਨੂੰ ਅਸੀਂ 50 ਲੱਖ ਦਾ ਇਨਾਮ ਦਿੰਦੇ ਹੈਗੇ, ਜਿਹੜਾ ਸਿਲਵਰ ਜਿੱਤਦਾ ਉਹਨੂੰ 25 ਲੱਖ ਦਾ, ਜਿਹੜਾ ਬ੍ਰੌਂਜ਼ ਜਿੱਤਦਾ ਉਹਨੂੰ 10 ਲੱਖ ਦਾ, ਜਿਹੜਾ ਪਾਰਟੀਸਪੇਟ ਕਰਦਾ ਔਰ ਜਿੱਤ ਨਹੀਂ ਪਾਉਂਦਾ ਉਹਨੂੰ 5 ਲੱਖ ਦਾ ਇਨਾਮ ਦਿੰਦੇ ਹਾਂ। ਇਸ ਓਲੰਪਿਕ ਦੇ ਵਿੱਚ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ 24 ਬੱਚੇ ਗਏ ਹੈਗੇ ਨੇ, ਜਿਹੜੇ ਦੁਨੀਆ ਦੀ ਕਿਸੇ ਯੂਨੀਵਰਸਿਟੀ ਤੋਂ ਵੀ ਭੇਜੇ ਜਾਣ ਵਾਲੇ ਬੱਚਿਆਂ ਤੇ ਨੰਬਰ 2 ਤੇ ਅਸੀਂ ਆਉਂਦੇ ਹੈਗੇ, ਨੰਬਰ 1 ਤੇ ਸਟੈਨਫੋਰਡ ਯੂਨੀਵਰਸਿਟੀ USA ਆਉਂਦੀ ਹੈਗੀ। ਕਿਉਂਕਿ ਜਿਹੜਾ ਵੀ ਇਨਾਮ ਅਸੀਂ ਕੋਸ਼ਿਸ਼ ਕੀਤਾ ਹੈ ਸਿਲਵਰ ਮੈਡਲਿਸਟ ਲਈ 25 ਲੱਖ ਦਾ, ਉਹ 25 ਲੱਖ ਦਾ ਇਨਾਮ ਅਸੀਂ ਵਿਨੇਸ਼ ਫੋਗਟ ਨੂੰ ਹੁਣ ਵੀ ਦੇਵਾਂਗੇ, ਕਿਉਂਕਿ ਉਹ ਸਾਡੇ ਲਈ ਤੇ ਚੈਂਪੀਅਨ ਹੀ ਹੈਗੀ ਉਹ।
ਦੇਸ਼ ਦੇ ਲਈ ਉਹ ਚੈਂਪੀਅਨ ਹੀ ਹੈਗੀ, ਸਾਡੇ ਸਾਰਿਆਂ ਲਈ ਉਹ ਚੈਂਪੀਅਨ ਹੈਗੀ। ਉਹਨੇ ਦੇਸ਼ ਦਾ ਨਾਂ ਰੋਸ਼ਨ ਕੀਤਾ ਹੈ, ਦੇਸ਼ ਦੀ ਉਹ ਧੜਕਨ ਹੈਗੀ, ਉਹ 140 ਕਰੋੜ ਭਾਰਤੀਆਂ ਦੀ ਧੜਕਨ ਹੈਗੀ। ਅਸੀਂ ਉਹਦੇ ਨਾਲ ਖੜ੍ਹੇ ਹਾਂ, ਪੂਰਾ ਦੇਸ਼ ਉਹਦੇ ਨਾਲ ਖੜ੍ਹਾ ਹੈ ਕਿ ਉਹਦਾ ਜਿਹੜਾ ਵੀ ਹੱਕ ਬਣਦਾ ਇਨਾਮ ਦਾ, ਉਹਨੂੰ ਬਿਲਕੁਲ ਦਿੱਤਾ ਜਾਏਗਾ।
सर, उम्मीद थी कि गोल्ड लेकर आया जाएगा, क्योंकि लोगों को विश्वास था कि अब गोल्ड तो पक्का आएगा।
बिल्कुल उम्मीद थी हम सबको कि जिस तरीके से उसने फाइट किया था और सिल्वर मेडल की जीत तक पहुंच गई थी कि वो गोल्ड भी लेकर आएगी, लेकिन बीच में ये अनहोनी हो गई जो किसी ने भी नहीं सोचा था।
ਪੰਜਾਬ ਦੇ ਵਿੱਚ ਲਗਾਤਾਰ ਹੀ ਬੇਅਦਬੀਆਂ ਵੱਧਦੀਆਂ ਜਾ ਰਹੀਆਂ ਨੇ ਤੇ ਇਹਨਾਂ ਬੇਅਦਬੀਆਂ ਨੂੰ ਰੋਕਣ ਦੇ ਲਈ ਜਿੱਥੇ ਸਿੱਖ ਸੰਸਥਾਵਾਂ ਚਿੰਤਤ ਨੇ, ਉੱਥੇ ਹੀ ਸਿੱਖ ਸੰਗਤ ਵੀ ਚਿੰਤਾ ਦੇ ਵਿੱਚ ਹੈ। ਦੂਜੇ ਪਾਸੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਗਲਿਆਰਾ ਮਾਰਕੀਟ ਦੇ ਵਿੱਚ ਦੁਕਾਨਦਾਰਾਂ ਦੇ ਵੱਲੋਂ ਗੁਟਕਾ ਸਾਹਿਬ ਦੀਆਂ ਪੋਥੀਆਂ ਦੀ ਵਿਕਰੀ ਕੀਤੀ ਜਾਂਦੀ ਹੈ। ਇਸ ਦੌਰਾਨ ਦੁਕਾਨਦਾਰ ਆਪਣੀ ਵਿਕਰੀ ਦੇ ਲਈ ਕਿਸੇ ਨੂੰ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੋਥੀ ਵੇਚ ਦਿੰਦੇ ਨੇ, ਜਿਸ ਤੇ ਚਿੰਤਾ ਪ੍ਰਗਟ ਕਰਦਿਆਂ ਹੋਇਆ ਸਿੱਖ ਜਥੇਬੰਦੀ ਦੇ ਆਗੂ ਪਰਮਜੀਤ ਸਿੰਘ ਅਕਾਲੀ ਤੇ ਹੋਰ ਕੁਝ ਨਿਹੰਗ ਸਿੰਘਾਂ ਦੇ ਵੱਲੋਂ ਮਾਰਕੀਟ ਦੇ ਵਿੱਚ ਜਾ ਕੇ ਸਾਰੇ ਦੁਕਾਨਦਾਰਾਂ ਨੂੰ ਇੱਕ ਜਗ੍ਹਾ ਤੇ ਇਕੱਠਿਆਂ ਕਰਕੇ ਬੇਨਤੀ ਕੀਤੀ ਗਈ ਹੈ ਕਿ ਦੁਕਾਨਾਂ ਤੇ ਮੌਜੂਦ ਧਾਰਮਿਕ ਸਾਹਿਤ ਗੁਰਬਾਣੀ ਦੇ ਗੁਟਕਾ ਸਾਹਿਬ ਤੇ ਪੋਥੀਆਂ ਦੀ ਸਾਂਭ ਸੰਭਾਲ ਹਿੱਤ ਸਿੱਖ ਮਰਿਆਦਾ ਦਾ ਵਿਸ਼ੇਸ਼ ਖਿਆਲ ਰੱਖਿਆ ਜਾਵੇ ਤੇ ਸਮੁੱਚੇ ਧਾਰਮਿਕ ਸਿਹਤ ਨੂੰ ਵਪਾਰਕ ਨਜ਼ਰੀਏ ਦੇ ਨਾਲ ਨਾ ਵੇਖਿਆ ਜਾਵੇ। ਉਹਨਾਂ ਕਿਹਾ ਕਿ ਇਹ ਮਹਿਸੂਸ ਕੀਤਾ ਜਾ ਰਿਹਾ ਹੈ ਕਿ ਇਸ ਦੇ ਨਾਲ ਸਮੁੱਚੇ ਸਿੱਖ ਜਗਤ ਤੇ ਨਾਨਕ ਨਾਮ ਲੇਵਾ ਸਿੱਖ ਸੰਗਤ ਦੀ ਆਸਥਾ ਜੁੜੀ ਹੋਈ ਹੈ। ਗੁਰਬਾਣੀ ਗੁਟਕਾ ਸਾਹਿਬ ਦੀ ਖਰੀਦ ਕਰਨ ਆਏ ਕਿਸੇ ਵੀ ਵਿਅਕਤੀ ਦੀ ਜਾਂਚ ਪਰਖ ਜ਼ਰੂਰ ਕਰ ਲਈ ਜਾਵੇ ਤਾਂ ਜੋ ਉਸ ਸ਼ਖਸ ਦਾ ਮਕਸਦ ਸਿੱਖ ਭਾਵਨਾਵਾਂ ਨੂੰ ਸੱਟ ਮਾਰਨਾ ਨਾ ਹੋਵੇ, ਇਸ ਦਾ ਪਤਾ ਲੱਗ ਸਕੇ। ਤੇ ਉਹਨਾਂ ਕਿਹਾ ਕਿ ਪਿਛਲੇ ਸਮੇਂ ਜੋ ਥਾਂ-ਥਾਂ ਤੇ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਨੇ, ਉਸ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਗਹਿਰੀ ਠੇਸ ਪਹੁੰਚੀ ਹੈ ਤੇ ਇਹ ਬੇਅਦਬੀਆਂ ਦੀਆਂ ਘਟਨਾਵਾਂ ਦੁਬਾਰਾ ਨਾ ਹੋਣ, ਅਜਿਹੇ ਦੇ ਲਈ ਸਾਨੂੰ ਪਹਿਲਾਂ ਹੀ ਸੁਚੇਤ ਹੋਣ ਦੀ ਜ਼ਰੂਰਤ ਹੈ। ਤੇ ਉਧਰ ਦੂਜੇ ਪਾਸੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜੋ ਸਿੱਖ ਜਥੇਬੰਦੀਆਂ ਦੇ ਵੱਲੋਂ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਗੁਟਕਾ ਸਾਹਿਬ ਵੇਚਣ ਦੇ ਲਈ ਜੋ ਹਦਾਇਤਾਂ ਉਹਨਾਂ ਨੇ ਦਿੱਤੀਆਂ ਨੇ, ਉਹ ਬਿਲਕੁਲ ਸਹੀ ਨੇ ਤੇ ਉਹਨਾਂ ਤੇ ਵਿਚਾਰ ਕੀਤਾ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਗੁਟਕਾ ਸਾਹਿਬ ਦੀਆਂ ਪੋਥੀਆਂ ਕਿਸੇ ਵੀ ਅਣਜਾਣ ਵਿਅਕਤੀ ਨੂੰ ਅਗਾਂਹ ਭਵਿੱਖ ਦੇ ਵਿੱਚ ਨਹੀਂ ਵੇਚੀਆਂ ਜਾਣਗੀਆਂ।
ਵੀਰ ਸਿੰਘ ਹੈ ਜੀ।
ਅੱਜ ਸਿੱਖ ਜਥੇਬੰਦੀਆਂ ਆਈਆਂ ਸੀ, ਤੁਹਾਡੇ ਦੁਕਾਨਦਾਰਾਂ ਨੂੰ ਮਿਲ ਕੇ ਗਈਆਂ, ਅਪੀਲ ਕਰਕੇ ਗਈਆਂ ਕਿ ਜਿਹੜੇ ਗੁਟਕਾ ਸਾਹਿਬ ਹੈ ਉਹ ਹਰੇਕ ਨੂੰ ਨਾ ਦਿੱਤੇ ਜਾਣ। ਕੀ ਕਹਿਣਾ ਚਾਹੋਗੇ ਇਹਦੇ ਤੇ? ਕੀ ਦੁਕਾਨਦਾਰਾਂ ਦੀ ਕੀ ਰਾਏ?
ਬਿਲਕੁਲ ਹੈ ਜੀ, ਬਿਲਕੁਲ ਨਹੀਂ ਦੇਣਾ ਚਾਹੀਦਾ। ਵੇਖੋ ਜੀ, ਕੋਈ ਸਰਦਾਰ ਆਵੇ, ਵੇਖ ਕੇ ਗੁਟਕਾ ਸਾਹਿਬ ਵੇਚਿਆ ਜਾਵੇ। ਪਹਿਲੀ ਗੱਲ ਤੇ ਬਾਣੀ ਦੀ ਜਿੰਨੀ ਆਦਰ ਕਰੋ ਉਨਾ ਘੱਟ ਆ।
ਜੀ।
ਠੀਕ ਹੈ ਜੀ, ਪੂਰੀ ਮਰਿਆਦਾ ਨਾਲ ਵੇਚੇ ਜਾਣ। ਇਹਦੀ ਆਪ ਕਹਿੰਦੇ ਕਿ ਕੋਈ ਗੱਲ ਨਹੀਂ, ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੁਬਾਰਾ ਆ ਕੇ ਚੈੱਕ ਵੀ ਕਰ ਸਕਦੇ ਜੇ ਕਿ ਦੁਕਾਨਦਾਰ ਸਹੀ ਤਰੀਕੇ ਨਾਲ ਵੇਚਦੇ ਪਏ ਕਿ ਨਹੀਂ ਵੇਚਦੇ ਪਏ, ਤੇ ਜਿਹੜਾ ਕੋਈ ਗਲਤ ਤਰੀਕੇ ਨਾਲ ਵੇਚਦਾ ਪਿਆ ਉਹ 'ਤੇ ਜਿਹੜੀ ਕਾਰਵਾਈ ਹੋਵੇ ਬਣਦੀ ਉਹ ਕਰੋ ਫਿਰ।
ਜੀ। ਜੀ। ਜਿਹੜੀ ਪਿਛਲੇ ਦਿਨੀ ਇੱਕ ਗੁਟਕਾ ਸਾਹਿਬ ਵੇਚਿਆ ਗਿਆ ਸੀ ਇੱਕ ਮੋਨੇ ਬੱਚੇ ਨੂੰ, ਕੀ ਲੱਗਦਾ ਕਿ ਉਹ ਗਲਤੀ ਸੀ ਦੁਕਾਨਦਾਰ?
ਨਹੀਂ, ਬਿਲਕੁਲ ਗਲਤੀ ਹੈ ਜੀ। ਵੇਖੋ ਜੀ, ਛੋਟੇ ਬੱਚਾ ਮੋਨਾ ਦੀ ਪਹਿਲਾਂ ਵੇਖੋ ਕਿ ਬੱਚਾ ਪੜ੍ਹਨ ਦੇ ਬਾਣੀ ਪੜ੍ਹਨ ਦੇ ਲਾਇਕ ਹੈ ਕਿ ਨਹੀਂ ਹੈ।
ਜੀ।
ਠੀਕ ਨਹੀਂ? ਮੈਂ ਹੁਣੇ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਕਿ ਗੁਟਕਾ ਸਾਹਿਬ ਵੇਚਣਾ ਵਾ, ਪੂਰੇ ਵੇਖੋ, ਵੇਖ ਕੇ ਗੁਟਕਾ ਸਾਹਿਬ ਵੇਚੋ। ਇੱਦਾਂ ਗੁਟਕਾ ਸਾਹਿਬ ਬਿਲਕੁਲ ਨਹੀਂ ਵੇਚਣਾ ਕਿਸੇ ਨੇ ਵੀ।
ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਦੇ ਨਾਲ ਇਹ ਧਿਆਨ ਵੀ ਰੱਖਿਆ ਜਾਵੇਗਾ।
ਲੱਗਦਾ ਨਹੀਂ ਕਿ
ਅਸੀਂ ਹੋਰ ਵੀ ਆਪਣੇ ਜਿਹੜੇ ਲਾਗੇ ਦੁਕਾਨਦਾਰ ਭਰਾ ਹੋਊ, ਉਹਨਾਂ ਨੂੰ ਵੀ ਕਹਾਂਗੇ ਕਿ ਅੱਗੇ ਜਿਹੜੇ ਗੁਟਕਾ ਸਾਹਿਬ ਵੇਚਣਾ ਕਿ ਤਰੀਕੇ ਨਾਲ ਥੋੜ੍ਹਾ ਵੇਚੋ।
ਲੱਗਦਾ ਨਹੀਂ ਕਿ ਦੇਸ਼ਾਂ ਵਿਦੇਸ਼ਾਂ ਸੰਗਤ ਇੱਥੇ ਆਉਂਦੀ ਹੈ ਤੇ ਜਦੋਂ ਦੁਕਾਨਦਾਰ ਰੁਮਾਲਾ ਸਾਹਿਬ ਜਾਂ ਕੋਈ ਸਾਹਿਤਕ ਪੁਸਤਕ, ਧਾਰਮਿਕ ਪੁਸਤਕ ਦਿੰਦੇ ਨੇ, ਤਾਂ ਉਹਨਾਂ ਨੂੰ ਮਰਿਆਦਾ ਵੀ ਜ਼ਰੂਰ ਦੱਸਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਬਿਲਕੁਲ, ਮਰਿਆਦਾ ਪਹਿਲਾਂ ਜੀ, ਸਭ ਤੋਂ ਪਹਿਲਾਂ ਮਰਿਆਦਾ ਹੀ ਹੈ ਜੀ, ਬਾਕੀ ਸਾਰੀ ਚੀਜ਼ਾਂ ਬਾਅਦ ਵਿੱਚ ਹੈਗੀਆਂ। ਠੀਕ ਹੈ ਜੀ, ਬਾਕੀ ਚਲੋ ਅੱਗੋਂ ਪੂਰੀ ਚੀਜ਼ ਦਾ ਧਿਆਨ ਰੱਖਿਆ ਜਾਏਗਾ। ਅਸੀਂ ਤੇ ਦੁਕਾਨਦਾਰਾਂ ਨੂੰ ਵੀ ਬੇਨਤੀ ਕਰਾਂਗੇ, ਠੀਕ ਹੈ ਜੀ, ਕਿ ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਨਾ ਹੋਣ।
ਕੀ ਨਾਂ ਕੀ ਭਾਈ ਦਾ?
ਮੇਰਾ ਜਸਵੀਰ ਸਿੰਘ ਭਾਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਅੰਮ੍ਰਿਤਸਰ ਸਾਹਿਬ ਮਾਰਕੀਟ ਦੇ ਵਿੱਚ ਆਏ ਹਾਂ। ਜਿੰਨੇ ਵੀ ਇੱਥੇ ਦੁਕਾਨਦਾਰ ਵੀਰ ਨੇ ਉਹਨਾਂ ਨੂੰ ਅਤੇ ਨਾਲ ਹੀ ਜਿਹੜੀ ਅਸੀਂ ਬੇਨਤੀ ਕਰਨ ਵਾਸਤੇ ਆਏ ਹਾਂ, ਉਹ ਇਸ ਤਰ੍ਹਾਂ ਵਾ ਕਿ ਜਿੰਨੀਆਂ ਵੀ ਸਮੁੱਚੀਆਂ ਧਾਰਮਿਕ, ਸਮਾਜਿਕ ਅਤੇ ਵਪਾਰਕ ਸੰਸਥਾਵਾਂ ਨੂੰ, ਧਾਰਮਿਕ ਸਾਹਿਤ ਅਤੇ ਪ੍ਰਕਾਸ਼ਕ ਅਤੇ ਵੇਚਣ ਵਾਲੇ ਦੁਕਾਨਦਾਰਾਂ ਨੂੰ ਸਨਮਰ ਬੇਨਤੀ ਹੈ ਕਿ ਉਹ ਆਪਣੇ ਪਾਸ ਮੌਜੂਦ ਧਾਰਮਿਕ ਸਾਹਿਤ, ਗੁਰਬਾਣੀ ਦੇ ਗੁਟਕਾ ਸਾਹਿਬ ਅਤੇ ਪੋਥੀਆਂ ਦੀ ਸਾਂਭ ਸੰਭਾਲ ਹਿੱਤ ਸਿੱਖ ਮਰਿਆਦਾ ਦਾ ਵਿਸ਼ੇਸ਼ ਖਿਆਲ ਰੱਖਣ। ਸਮੁੱਚੇ ਧਾਰਮਿਕ ਸਾਹਿਤ ਨੂੰ ਵਪਾਰਕ ਨਜ਼ਰੀਏ ਨਾਲ ਨਾ ਵੇਖਿਆ ਜਾਵੇ, ਬਲਕਿ ਇਹ ਮਹਿਸੂਸ ਕੀਤਾ ਜਾਵੇ ਕਿ ਇਸ ਦੇ ਨਾਲ ਸਮੁੱਚੇ ਸਿੱਖ ਜਗਤ ਅਤੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੀ ਆਸਥਾ ਜੁੜੀ ਹੋਈ ਹੈ। ਗੁਰਬਾਣੀ ਗੁਟਕਾ ਸਾਹਿਬ ਦੀ ਖਰੀਦ ਕਰਨ ਆਏ ਕਿਸੇ ਵੀ ਸ਼ਖਸ ਦੀ ਥੋੜ੍ਹੀ ਬਹੁਤੀ ਜਾਂਚ ਪਰਖ ਜ਼ਰੂਰ ਕਰ ਲਈ ਜਾਵੇ ਕਿ ਕਿਧਰੇ ਉਸ ਸ਼ਖਸ ਦਾ ਮਕਸਦ ਸਿੱਖ ਭਾਵਨਾ ਨੂੰ ਸੱਟ ਮਾਰਨਾ ਨਾ ਹੋਵੇ। ਆਪ ਜੀ ਸਮਝ ਸਕਦੇ ਹੋ ਕਿ ਪਿਛਲੇ ਸਮੇਂ ਵਿੱਚ ਜੋ ਜੋ ਥਾਂ ਥਾਂ ਤੇ ਬੇਅਦਬੀਆਂ ਹੋਈਆਂ ਹਨ, ਉਹਦੇ ਨਾਲ ਸਮੂਹ ਸਿੱਖ ਜਗਤ ਦੀਆਂ ਭਾਵਨਾਵਾਂ ਨੂੰ ਬੜੀ ਠੇਸ ਪਹੁੰਚੀ ਹੈ ਅਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਬੇਨਤੀ ਨੂੰ ਸਵੀਕਾਰ ਕਰੋਗੇ। ਇਸ ਦਾ ਕਾਰਨ ਇਹ ਹੈ ਜੀ ਵੀ ਦੁਕਾਨਾਂ ਦੇ ਉੱਤੇ ਆਮ ਇੱਥੇ ਗੁਟਕਾ ਸਾਹਿਬ ਪੋਥੀਆਂ ਵਿਕਦੀਆਂ ਨੇ। ਪਿਛਲੇ ਇੱਕ ਦਿਨਾਂ ਤੁਸੀਂ ਦੇਖਿਆ ਹੋਣਾ ਕਿ ਵੀਡੀਓ ਵੀ ਆਈ ਸੀ ਵੀ ਇੱਕ ਦੁਕਾਨਦਾਰ ਵੀਰ ਨੇ ਬਿਨਾਂ ਕੋਈ ਜਾਂਚ ਪੜਤਾਲ ਕੀਤਿਆਂ ਇੱਕ ਬੱਚੇ ਨੂੰ, ਮੰਨ ਲਓ ਬੱਚਾ ਭਾਵੇਂ ਉਹ ਅਸੀਂ ਭੇਜਿਆ ਹੋਵੇ, ਇੱਕ ਚੈੱਕ ਕਰਨ ਵਾਸਤੇ ਇਹਨਾਂ ਨੂੰ ਭੇਜਤਾ ਹੋਵੇ ਵੀ ਭਲਾ ਇਹਨਾਂ ਦਾ ਕੀ ਸਿਸਟਮ ਆ, ਤੇ ਉਹ ਇਸ ਤਰ੍ਹਾਂ ਹੀ ਲਿਫਾਫੇ 'ਚ ਪਾ ਕੇ 100 ਰੁਪਏ ਦੇ ਗੁਟਕਾ ਸਾਹਿਬ ਦੇ ਦਿੱਤਾ ਜਾਂਦਾ ਵਾ। ਸਾਡਾ ਮਕਸਦ ਇਹ ਵੀ ਗੁਰਬਾਣੀ ਦਾ ਸਤਿਕਾਰ ਕਰੀਏ ਆਪਾਂ, ਠੀਕ ਹੈ, ਪਿੱਛੇ ਜੋ ਹੋ ਗਿਆ ਉਹ ਹੋ ਗਿਆ, ਗਾਂਹ ਆਪਾਂ ਉਸ ਚੀਜ਼ ਦਾ ਸੁਧਾਰ ਕਰੀਏ। ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹ ਵੀ ਇੱਧਰ ਧਿਆਨ ਕਰਨ, ਕਿਉਂਕਿ ਗੁਰਬਾਣੀ ਦੀਆਂ ਪੋਥੀਆਂ ਦੁਕਾਨਾਂ 'ਤੇ ਵਿਕਦੀਆਂ ਨੇ, ਇੱਕ ਤਾਂ ਸਤਿਕਾਰ ਨਹੀਂ ਹੁੰਦਾ, ਖਾਨਿਆਂ ਦੇ ਵਿੱਚ ਇਸ ਤਰ੍ਹਾਂ ਹੀ ਰੱਖੀਆਂ ਜਾਂਦੀਆਂ ਨੇ ਤੇ ਬਾਣੀ ਸਤਿਕਾਰਯੋਗ ਆ। ਬਾਣੀ ਭਾਵੇਂ ਇੱਕ ਕਾਗਜ਼ 'ਤੇ ਛੱਡੋ, ਮੈਂ ਇੱਕ ਪੱਤੇ 'ਤੇ ਵੀ ਲਿਖੀ ਹੋਵੇ ਤੇ ਉਹ ਵੀ ਪੂਜਣਯੋਗ ਆ। ਗੁਰਬਾਣੀ ਦਾ ਸਤਿਕਾਰ ਹੋਣਾ ਬਹੁਤ ਜ਼ਰੂਰੀ ਆ। ਸੋ ਉਹਦੇ ਵਾਸਤੇ ਅੱਜ ਤਾਂ ਮਾਰਕੀਟ ਦੇ ਵਿੱਚ ਦੁਕਾਨਦਾਰ ਵੀਰ ਨੇ, ਇਹਨਾਂ ਨੂੰ ਪਹਿਲਾਂ ਅੱਜ ਬੇਨਤੀ ਕਰਨ ਵਾਸਤੇ ਆਏ ਆ। ਫਿਰ ਜਿਹੜੀਆਂ ਪ੍ਰਕਾਸ਼ਕ ਸੰਸਥਾਵਾਂ ਨੇ ਜਾਂ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਜਿਹੜੀਆਂ ਇਸ ਅਦਾਰਿਆਂ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਸਾਰਿਆਂ ਨੂੰ ਇਹ ਬੇਨਤੀ ਕਰਨ ਵਾਸਤੇ ਆਏ ਆ ਕਿ ਇਸ ਦਾ ਖਾਸ ਖਿਆਲ ਰੱਖਿਆ ਜਾਵੇ। ਗੁਰਬਾਣੀ ਦੀਆਂ ਪੋਥੀਆਂ ਦੀ ਜਿਹੜੀ ਵਿਕਰੀ ਆ ਉਹਦੇ ਸੰਬੰਧੀ ਤੁਸੀਂ ਘੱਟ ਤੋਂ ਘੱਟ ਜਾਂਚ ਪੜਤਾਲ ਜ਼ਰੂਰ ਕਰੋ ਵੀ ਗੁਰਬਾਣੀ ਦੀ ਪੋਥੀ ਦੇਣ ਲੱਗੇ ਆ ਉਹ ਬੰਦਾ ਕੌਣ ਆ, ਕੀ ਉਸ ਨੂੰ ਪੋਥੀ ਉਹ ਲੈਣ ਦੇ ਲਾਇਕ ਹੈ, ਕਿਉਂ ਇਹ ਨਾ ਹੋਵੇ ਕਿ ਪੋਥੀ ਲਿਜਾਵੇ ਤੇ ਜਾ ਕੇ ਕੋਈ ਬੇਅਦਬੀ ਕਰਦੇ, ਫਿਰ ਬਾਅਦ 'ਚ ਜਿਹੜਾ ਅਮਨ ਕਾਨੂੰਨ ਆ ਨਾ ਉਹ ਸ਼ਾਂਤੀ ਉਹ ਭੰਗ ਹੋਵੇ, ਸਿੱਖਾਂ ਦੀਆਂ ਜਿਹੜੀਆਂ ਆਪਾਂ ਆਮ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਉਹਨਾਂ ਨੂੰ ਠੇਸ ਪਹੁੰਚਣ। ਸੋ ਸਨਮਰ ਬੇਨਤੀ ਬੜੇ ਪ੍ਰੇਮ ਨਾਲ ਇਹਨਾਂ ਭਰਾਵਾਂ ਨੂੰ ਕਰਨ ਆਏ ਆ। ਸੋ ਇਹਨਾਂ ਨੇ ਬੜੀ ਬੇਨਤੀ ਸਾਡੀ ਸਵੀਕਾਰ ਵੀ ਕੀਤੀ ਆ ਤੇ ਇਹ ਵੀ ਕਿਹਾ ਕਿ ਅਸੀਂ ਗਾਂਹ ਤੋਂ ਜਿਹੜਾ ਵੀ ਸਾਡਾ ਤੁਹਾਨੂੰ ਜੋ ਸਾਡੇ ਵੱਲੋਂ ਬੇਨਤੀ ਇਹਨਾਂ ਨੂੰ ਕੀਤੀ ਗਈ ਆ ਉਹਦੇ ਵਾਸਤੇ ਖਾਸ ਖਿਆਲ ਰੱਖਣਗੇ। ਅਸੀਂ ਆਸ ਇਹ ਕਰਦੇ ਹਾਂ ਕਿ ਇਹਨਾਂ ਨੇ ਚਲੋ ਸਾਡਾ ਤਾਂ ਜਿਹੜੀ ਬੇਨਤੀ ਮੰਨ ਲਈ, ਜਿਹੜੀਆਂ ਸਾਡੀਆਂ ਸਰਮੌਰ ਸਿੱਖ ਸੰਸਥਾਵਾਂ ਨੇ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਦਲ ਪੰਥ ਨੇ, ਸਿੱਖ ਸੰਪਰਦਾਵਾਂ ਨੇ, ਅਸੀਂ ਆਸ ਇਹ ਕਰਦੇ ਹਾਂ ਵੀ ਉਹਨਾਂ ਦੇ ਵੱਲੋਂ ਕੋਈ ਇਸ ਤਰ੍ਹਾਂ ਦਾ ਅਹਿਦ ਕੀਤਾ ਜਾਵੇ, ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਆਮ ਸਿੱਖ ਸੰਗਤਾਂ ਜਿਨ੍ਹਾਂ ਨੂੰ ਗੁਰਬਾਣੀ ਦੀਆਂ ਪੋਥੀਆਂ ਸੈਂਚੀਆਂ ਚਾਹੀਦੀਆਂ ਹੋਣ, ਉਹਨਾਂ ਵੱਲੋਂ ਪ੍ਰਬੰਧ ਕੀਤਾ ਜਾਵੇ। ਦੁਕਾਨਾਂ ਤੇ ਵਿਕਰੀ ਦੀ ਲੋੜ ਨਹੀਂ ਹੈਗੀ ਗੁਰਬਾਣੀ ਦੀਆਂ ਪੋਥੀਆਂ ਦੀ, ਕਿਉਂਕਿ ਇਹ ਤਾਂ ਸਤਿਕਾਰ ਨਹੀਂ ਹੁੰਦਾ। ਇੱਕ ਗੁਰਬਾਣੀ ਦੀਆਂ ਪੋਥੀਆਂ ਮੈਨੂੰ ਲੱਗਦਾ ਵੀ ਵਿਕਣੀਆਂ ਨਹੀਂ ਚਾਹੀਦੀਆਂ, ਇਹ ਤਾਂ ਸੰਗਤਾਂ ਨੂੰ ਫ੍ਰੀ ਮਿਲਣੀਆਂ ਚਾਹੀਦੀਆਂ, ਕਿਉਂਕਿ ਸਾਡੀਆਂ ਸੰਸਥਾਵਾਂ ਕੋਲ ਕਿਹੜੀ ਕਿਸੇ ਚੀਜ਼ ਦੀ ਘਾਟ ਆ? ਨਾ ਪੈਸੇ ਦੀ ਘਾਟ ਆ, ਨਾ ਬੰਦਿਆਂ ਦੀ ਘਾਟ ਆ, ਨਾ ਕਿਸੇ ਹੋਰ ਚੀਜ਼ ਦੀ ਘਾਟ ਆ, ਸਾਰਾ ਕੁਝ ਹੈਗਾ। ਸੋ ਉਹਦੇ ਵਾਸਤੇ ਇੱਕ ਸਿਸਟਮ ਕ੍ਰੀਏਟ ਹੋ ਜੇ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਦਲ ਪੰਥ ਹੋਣ, ਸਾਡੀਆਂ ਸਿੱਖ ਸੰਸਥਾਵਾਂ ਹੋਣ, ਉਹ ਸਾਰੀਆਂ ਜਿਹੜੀਆਂ ਉਹ ਪ੍ਰੋਵਾਈਡ ਕਰਨ ਆਮ ਸਿੱਖ ਸੰਗਤਾਂ ਨੂੰ, ਤੇ ਉਹਦੇ ਵਾਸਤੇ ਇੱਕ ਸਿਸਟਮ ਜਿਹੜਾ ਕ੍ਰਾਈਟੇਰੀਆ ਜਿਹੜਾ ਇੱਕ ਬਣ ਜਾਵੇ। ਸੋ ਉਹਨਾਂ ਨੂੰ ਵੀ ਬੇਨਤੀ ਆ, ਇਹਨਾਂ ਵੀਰਾਂ ਨੂੰ ਵੀ ਬੇਨਤੀ ਕੀਤੀ ਆ, ਬੜੇ ਪ੍ਰੇਮ ਪਿਆਰ ਨਾਲ ਸਾਰਿਆਂ ਨੇ ਅਮਨ ਕਾਨੂੰਨ ਦੇ ਵਿੱਚ ਜਿਹੜਾ ਵਾ ਉਹ ਇਹਨਾਂ ਨੇ ਬੇਨਤੀ ਨੂੰ ਸਾਰੀ ਨੂੰ ਸਵੀਕਾਰ ਕੀਤਾ ਵਾ। ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਿ ਤੁਸੀਂ ਇਸ ਬੇਨਤੀ ਨੂੰ ਸੰਗਤ ਸਾਹਮਣੇ ਜਿਹੜਾ ਵਾ ਉਹ ਰੱਖਣ ਵਾਸਤੇ ਸਾਡਾ ਸਹਿਯੋਗ ਕਰਨ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮਸਲੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਜਾਵੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕੋਈ ਨਾ ਕੋਈ ਬੇਨਤੀ ਕੀਤੀ।
ਹਾਂਜੀ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜ਼ਰੂਰ ਉਹਨਾਂ ਨੂੰ ਬੇਨਤੀ ਕਰਾਂਗੇ ਤੇ ਆਸ ਕਰਾਂਗੇ ਵੀ ਉਹ ਇਸ ਜਿਹੜਾ ਵਾ ਕਾਰਜ ਨੂੰ ਜ਼ਰੂਰ ਧਿਆਨ ਰੱਖ ਕੇ ਤੇ ਇਹਦੇ ਵਾਸਤੇ ਕੋਈ ਠੋਸ ਜਿਹੜਾ ਵਾ ਉਹ ਕਦਮ ਚੱਕਣਗੇ।
ਉਨੀ ਦੇਰ ਸਿੱਖ ਜਥੇਬੰਦੀ ਆਪਣੇ ਤੌਰ ਤੇ ਦੁਕਾਨਾਂ ਦੇ ਵਿੱਚ ਚੈਕਿੰਗ ਕਰਨਗੇ ਕਿ ਜੋ ਅੱਜ ਉਹਨਾਂ ਨੂੰ ਤੁਸੀਂ ਸੰਦੇਸ਼ ਦੇ ਕੇ ਜਾਂ ਅਪੀਲ ਕਰਕੇ ਚੱਲੇ ਹੋ, ਕਿ ਉਹ ਤੁਹਾਡੇ ਸੰਦੇਸ਼ ਦੀ ਜਾਂ ਅਪੀਲ ਦੀ ਕਿੰਨੀ ਕੁ ਪਾਲਣਾ ਕਰਦੇ?
ਨਹੀਂ, ਬਿਲਕੁਲ, ਅਸੀਂ ਉਹਨਾਂ ਨੂੰ ਕਿਸੇ ਨੂੰ ਵੀ ਅੱਜ ਅਸੀਂ ਕੋਈ ਧਮਕੀ ਨਹੀਂ ਦੇ, ਡਰਾ ਨਹੀਂ ਰਹੇ, ਕੋਈ ਧਮਕਾ ਨਹੀਂ ਰਹੇ, ਅਸੀਂ ਤਾਂ ਬੇਨਤੀ ਕਰ ਰਹੇ ਹਾਂ ਤੇ ਆਸ ਕਰਦੇ ਹਾਂ ਵੀ ਉਹ ਸਾਰੇ ਇਸ ਬੇਨਤੀ ਨੂੰ ਸਵੀਕਾਰ ਕਰਨਗੇ ਤੇ ਸਮਝਣਗੇ। ਤੇ ਵੀਰਾਂ ਨੇ ਇਹ ਗੱਲ ਕਹੀ ਵੀ ਹੈ ਸਾਨੂੰ, ਦੁਕਾਨਦਾਰ ਵੀਰਾਂ ਨੇ, ਵੀ ਸਾਨੂੰ ਥੋੜ੍ਹਾ ਸਮਾਂ ਦਿਓ, ਅਸੀਂ ਜਿਹੜਾ ਇਹ ਪ੍ਰਬੰਧ ਆ ਸਹੀ ਕਰਦੇ। ਜਿਵੇਂ ਗੁਰਬਾਣੀ ਦੀਆਂ ਪੋਥੀਆਂ ਰੱਖਣ ਸੰਬੰਧੀ ਬੇਨਤੀ ਕੀਤੀ ਆ ਕਿ ਗੁਰਬਾਣੀ ਦੀਆਂ ਪੋਥੀਆਂ ਨੂੰ ਐਂ ਧਾਰਮਿਕ ਤਰੀਕੇ ਨਾਲ, ਸਤਿਕਾਰ ਦੇ ਨਾਲ ਜਿਹੜਾ ਉਹ ਰੱਖਿਆ ਜਾਵੇ, ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਜਿਹੜਾ ਵਾ ਉਹਨੂੰ ਬੜ ਤਰੀਕੇ ਨਾਲ ਅਕੀਦਤ ਕਰਾਂਗੇ ਜੀ।